ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜਰੂਰ ਸੁਣੋ। ਨੰਬਰ 1, ਜੇਕਰ ਦਹੀਂ ਖੱਟਾ ਹੋ ਜਾਵੇ ਤਾਂ ਉਸ ਨੂੰ ਕੱਪੜੇ ਵਿੱਚ ਛਾਣ ਕੇ ਪਾ ਕੇ ਛਾਣ ਲਓ, ਇਸ ਦਾ ਪਾਣੀ ਕੱਢ ਦਿਓ। ਇਸ ਨਾਲ ਦਹੀਂ ਦਾ ਖੱਟਾਪਨ ਨਿਕਲ ਜਾਵੇਗਾ। ਫਿਰ ਤੁਸੀਂ ਇਸ ਵਿੱਚ ਦੁੱਧ ਪਾ ਕੇ ਰਾਇਤਾ ਬਣਾ ਕੇ ਵੀ ਖਾ ਸਕਦੇ ਹੋ। ਨੰਬਰ 2, ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਉਸ ਨੂੰ ਇੱਕ ਉਬਾਲ ਦੇਣਾ ਬਹੁਤ ਹੀ ਜ਼ਰੂਰੀ ਹੈ। ਇਸ ਨੂੰ ਕਦੇ ਵੀ ਜ਼ਿਆਦਾ ਦੇਰ ਤੱਕ ਨਾ ਉਬਾਲੋ, ਇਸ ਨਾਲ ਉਸਦੇ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 3, ਜਦੋਂ ਵੀ ਤੁਸੀਂ ਸਟੀਲ ਦੇ ਬਰਤਨ ਵਿੱਚ ਦੁੱਧ ਉਬਾਲਦੇ ਹੋ ਤਾਂ ਉਸ ਵਿੱਚ ਪਹਿਲਾਂ ਪਾਣੀ ਪਾ ਕੇ ਉਬਾਲ ਲਓ, ਫਿਰ ਦੁੱਧ ਉਬਾਲੋ। ਇਸ ਨਾਲ ਦੁੱਧ ਬਰਤਨ ਨੂੰ ਨਹੀਂ ਲੱਗੇਗਾ। ਨੰਬਰ 4, ਬਿਸਕੁਟਾਂ ਨੂੰ ਛਿੱਲੇ ਹੋਣ ਤੋਂ ਬਚਾਉਣ ਲਈ ਉਹਨਾਂ ਵਿੱਚ ਪਹਿਲਾਂ ਖੰਡ, ਫਿਰ ਉੱਪਰ ਬਿਸਕੁਟ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਕੁਰਕੁਰਾਪਨ ਕਦੇ ਵੀ ਖਤਮ ਨਹੀਂ ਹੋਵੇਗਾ। ਨੰਬਰ 5, ਜੇਕਰ ਤੁਸੀਂ ਰਾਤ ਦੀਆਂ ਰੋਟੀਆਂ ਸਵੇਰੇ ਦੁੱਧ ਵਿੱਚ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਨੰਬਰ 6, ਰਾਤ ਦੇ ਸਮੇਂ ਸਿਰ ਢੱਕ ਕੇ ਸੌਣ ਨਾਲ ਖੂਨ ਦਾ ਸਰਕਲ ਸਹੀ ਰਹਿੰਦਾ, ਖੂਨ ਦਾ ਸੰਚਾਰ ਵੱਧਦਾ, ਸਰੀਰ ਨੂੰ ਤਾਕਤ ਮਿਲਦੀ ਹੈ, ਨਾਲ ਹੀ ਵਾਲ ਵੀ ਕਾਲੇ ਹੀ ਰਹਿੰਦੇ ਹਨ। ਨੰਬਰ 7, ਜੇਕਰ ਤੁਸੀਂ ਦੁਪਹਿਰ ਦੇ ਸਮੇਂ ਸਲਾਦ ਦਾ ਸੇਵਨ ਕਰੋ ਤਾਂ ਮੌਸਮ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਤੁਸੀਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 8, ਦੇਸੀ ਘਿਓ ਦਾ ਸੇਵਨ ਕਰਨ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਸਰੀਰ ਅੰਦਰ ਚਿਕਨਾਈ ਬਣੀ ਰਹਿੰਦੀ ਹੈ, ਤੁਸੀਂ ਕਬਜ਼ ਦੇ ਨਾਲ ਨਾਲ ਹੋਰ ਵੀ ਕਈ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 9, ਰਾਤ ਦੇ ਸਮੇਂ ਜੀਰੇ ਨੂੰ ਭਿਉਂ ਕੇ ਰੱਖੋ, ਸਵੇਰੇ ਇਸ ਨੂੰ ਸਾਣ ਕੇ ਪੀ ਲਓ। ਜੀਰੇ ਨੂੰ ਵੀ ਚਬਾ ਚਬਾ ਕੇ ਖਾ ਲਓ, ਇਸ ਨਾਲ ਵਧਿਆ ਹੋਇਆ ਵਜ਼ਨ ਸਹੀ ਹੋਣ ਲੱਗ ਜਾਂਦਾ ਹੈ। ਨੰਬਰ 10, ਘਰ ਵਿੱਚ ਕਬੂਤਰ ਦਾ ਆਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਧਨ ਦੀ ਸੰਪਤੀ ਵਧਦੀ ਹੈ। ਜੇਕਰ ਕਬੂਤਰ ਤੁਹਾਡੇ ਸਿਰ ਉੱਪਰ ਦੀ ਨਿਕਲ ਜਾਵੇ ਤਾਂ ਸਮਝ ਲਓ ਕਿ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਖਤਮ ਹੋਣ ਵਾਲੀਆਂ ਹਨ। ਨੰਬਰ 11, ਆਪਣੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਰੋਜ਼ਾਨਾ ਸਵੇਰ ਸ਼ਾਮ ਪਾਠ ਪੂਜਾ ਜ਼ਰੂਰ ਲਗਾਓ ਤੇ ਪੂਜਾ ਵਾਲੀ ਜਗ੍ਹਾ ਤੇ ਪਾਣੀ ਦਾ ਲੋਟਾ ਜ਼ਰੂਰ ਰੱਖੋ, ਇਸ ਨਾਲ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 12, ਜੇਕਰ ਤੁਹਾਡੇ ਘਰ ਵਿੱਚ ਵਾਰ-ਵਾਰ ਚੂਹੇ ਆ ਰਹੇ ਹੋਣ ਤਾਂ ਇਹ ਵਾਸਤੂ ਦੋਸ਼ ਅਤੇ ਨਕਾਰਾਤਮਕ ਊਰਜਾ ਦਾ ਸੰਕੇਤ ਹੋ ਸਕਦਾ ਹੈ। ਨੰਬਰ 13, ਪਾਣੀ ਵਿੱਚ ਕੱਚਾ ਦੁੱਧ ਮਿਲਾ ਕੇ ਇਸ਼ਨਾਨ ਕਰਨਾ ਉਮਰ ਲੰਮੀ ਹੁੰਦੀ ਹੈ। ਹਲਦੀ ਪਾਣੀ ਵਿੱਚ ਮਿਲਾ ਕੇ ਇਸ਼ਨਾਨ ਕਰਨਾ ਕਿਸਮਤ ਚੰਗੀ ਹੁੰਦੀ ਹੈ। ਨਮਕ ਮਿਲਾ ਕੇ ਇਸ਼ਨਾਨ ਕਰਨਾ ਸਰੀਰ ਦੇ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ 14, ਸੁੰਢ ਹਾਜ਼ਮੇ ਨੂੰ ਤੇਜ਼ ਕਰਦਾ ਤੇ ਨਾਲ ਹੀ ਗੈਸ ਅਤੇ ਸੋਜ ਦੀ ਸਮੱਸਿਆ ਨੂੰ ਘੱਟ ਕਰਦਾ। ਹਿੰਗ ਬਦਹਜ਼ਮੀ ਅਤੇ ਗੈਸ ਕਬਜ਼ ਲਈ ਕਾਫੀ ਫਾਇਦੇਮੰਦ ਹੈ। ਨੰਬਰ 15, ਜੇਕਰ ਤੁਸੀਂ ਬਿਸਤਰੇ ਕੋਲ ਨਮਕ ਵਾਲਾ ਪਾਣੀ ਰੱਖ ਲੈਂਦੇ ਹੋ ਤਾਂ ਇਸ ਨਾਲ ਮੱਛਰ ਤੁਹਾਡੇ ਕੋਲ ਨਹੀਂ ਆਵੇਗਾ, ਨਾਲ ਹੀ ਸਰੀਰ ਵੀ ਰੋਗਾਂ ਤੋਂ ਦੂਰ ਰਹਿੰਦਾ ਹੈ। ਨੰਬਰ 16, ਸਿਰ ਘੁੰਮਦਾ, ਚਿਹਰਾ ਪੀਲਾ ਪੈਣ ਲੱਗ ਗਿਆ ਹੋਵੇ ਤਾਂ ਸਮਝ ਲਓ ਕਿ ਖੂਨ ਦੀ ਕਮੀ ਹੋ ਰਹੀ ਹੈ, ਇਸ ਲਈ ਚੁਕੰਦਰ ਦਾ ਸੇਵਨ ਕਰੋ। ਜੋੜਾਂ ਵਿੱਚ ਦਰਦ ਰਹਿੰਦਾ, ਵਾਰ-ਵਾਰ ਮੋਚ ਆ ਰਹੀ ਹੋਵੇ ਤਾਂ ਸਫੈਦ ਤਿਲਾਂ ਦਾ ਸੇਵਨ ਕਰਨ ਨਾਲ ਲਾਭ ਮਿਲਦਾ ਹੈ। ਨੰਬਰ 17, ਨੀਂਦ ਨਹੀਂ ਆਉਂਦੀ, ਮਾਸਪੇਸ਼ੀਆਂ ਜਕੜ ਜਾਂਦੀਆਂ ਨੇ, ਇਸ ਲਈ ਕੱਦੂ ਦੇ ਬੀਜ ਖਾਓ, ਫਾਇਦਾ ਮਿਲੇਗਾ। ਦਿਲ ਦੀ ਧੜਕਣ ਨੂੰ ਸਹੀ ਰੱਖਣ ਲਈ ਰੋਜ਼ਾਨਾ ਕੇਲੇ ਦਾ ਸੇਵਨ ਜ਼ਰੂਰ ਕਰੋ।
ਨੰਬਰ 18, ਗਰਮ ਰੋਟੀ ਦੇ ਨਾਲ ਕਦੇ ਵੀ ਦਹੀਂ ਦਾ ਸੇਵਨ ਨਾ ਕਰੋ। ਰੋਜ਼ਾਨਾ ਗਾਜਰ ਦਾ ਸੇਵਨ ਕਰਨ ਨਾਲ ਖੂਨ ਦੀ ਕਦੇ ਵੀ ਕਮੀ ਨਹੀਂ। ਨੰਬਰ 19, ਰੋਜ਼ਾਨਾ 4 ਤੋਂ 5 ਪੱਤੇ ਨਿੰਮ ਦੇ ਖਾਲੀ ਪੇਟ ਚਬਾਉਣ ਨਾਲ ਬਲੱਡ ਪ੍ਰੈਸ਼ਰ ਹਮੇਸ਼ਾ ਸਹੀ ਰਹਿੰਦਾ। ਝੁਰੜੀਆਂ ਨੂੰ ਦੂਰ ਕਰਨ ਅਤੇ ਰੋਜ਼ਾਨਾ ਬੇਸਣ ਦਹੀਂ ਲਗਾਓ। ਨੰਬਰ 20, ਗਰਮੀਆਂ ਦੇ ਮੌਸਮ ਵਿੱਚ ਨਿੰਬੂ ਦਾ ਸੇਵਨ ਜ਼ਰੂਰ ਕਰੋ। ਇਸ ਦਾ ਸੇਵਨ ਕਰਨ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਰਹਿਣ ਲੱਗ ਜਾਂਦੇ ਹਨ। ਨੰਬਰ 21, ਰੋਜ਼ਾਨਾ 8 ਤੋਂ 10 ਗਲਾਸ ਪਾਣੀ ਦੇ ਪੀਣ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਰਹਿੰਦੇ ਹਨ। ਨੰਬਰ 22, ਜੇਕਰ ਤੁਹਾਡੀਆਂ ਗੱਲ੍ਹਾਂ ਪਿਚਕੀਆਂ ਹੋਈਆਂ ਨੇ ਤਾਂ ਤੁਸੀਂ ਰੋਜ਼ਾਨਾ ਬਾਸੀ ਮੂੰਹ ਰਾਤ ਦੀ ਬਚੀ ਰੋਟੀ ਖਾਣੀ ਸ਼ੁਰੂ ਕਰ ਦੇਵੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ 23, ਰੋਜ਼ਾਨਾ ਦਹੀਂ ਖਾਣ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਪਾਚਨ ਤੰਤਰ ਮਜ਼ਬੂਤ ਹੁੰਦਾ, ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ, ਕੈਲਸ਼ੀਅਮ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 24, ਦਹੀਂ ਦੇ ਨਾਲ ਕਦੇ ਵੀ ਮੱਸੀ ਦਾ ਸੇਵਨ ਨਾ ਕਰੋ। ਜਦੋਂ ਤੁਸੀਂ ਇਹਨਾਂ ਦੋਨਾਂ ਦਾ ਇਕੱਠੇ ਸੇਵਨ ਕਰਦੇ ਹੋ ਤਾਂ ਇਸ ਨਾਲ ਗੈਸ, ਬਦਹਜ਼ਮੀ ਦੀ ਸਮੱਸਿਆ ਹੋ ਜਾਂਦੀ ਹੈ, ਕਿਉਂਕਿ ਇਹਨਾਂ ਵਿੱਚ ਪ੍ਰੋਟੀਨ ਪਾਇਆ। ਨੰਬਰ 25, ਦਹੀਂ ਦੇ ਨਾਲ ਕਦੇ ਵੀ ਗਰਮ ਚੀਜ਼ਾਂ ਤੇ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਭੁੱਲ ਕੇ ਵੀ ਨਾ ਕਰੋ, ਇਸ ਨਾਲ ਬਹੁਤ ਨੁਕਸਾਨ ਹੁੰਦਾ। ਨੰਬਰ 26, ਜੇਕਰ ਹਿਚਕੀ ਨਾ ਹਟ ਰਹੀ ਹੋਵੇ ਤਾਂ ਅਦਰਕ ਦਾ ਟੁਕੜਾ ਚੂਸ ਲਓ। ਪਿਸ਼ਾਬ ਵਿੱਚ ਜਲਨ ਹੁੰਦੀ ਹੈ ਤਾਂ ਪਾਣੀ ਵਿੱਚ ਇਲਾਇਚੀ ਦਾ ਪਾਊਡਰ ਮਿਲਾ ਕੇ ਪੀ ਲਓ। ਨੰਬਰ 27, ਜੇਕਰ ਤੁਹਾਡਾ ਹਾਜ਼ਮਾ ਸਹੀ ਨਹੀਂ ਰਹਿੰਦਾ ਤਾਂ ਤੁਸੀਂ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਪੀ ਲਓ। ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋਵੇ ਤਾਂ ਇਸ਼ਨਾਨ ਕਰਨ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪੀ ਲਓ। ਅੱਧਾ ਗਲਾਸ ਪਾਣੀ ਦਾ ਸੌਣ ਤੋਂ ਪਹਿਲਾਂ ਪੀਣ ਨਾਲ ਹਾਰਟ ਅਟੈਕ ਤੋਂ ਬਚੇ ਰਹਿ ਸਕਦੇ ਹੋ। ਨੰਬਰ 28, ਔਰਤਾਂ ਜਦੋਂ ਵੀ ਖਾਣਾ ਬਣਾਉਣ ਤਾਂ ਉਹਨਾਂ ਦਾ ਮਨ ਸ਼ਾਂਤ ਤੇ ਸਕਾਰਾਤਮਕ ਹੋਣਾ ਬਹੁਤ ਜ਼ਰੂਰੀ ਹੈ। ਨਾਲ ਹੀ ਕਦੇ ਵੀ ਰਸੋਈ ਵਿੱਚ ਚੱਪਲ ਪਾ ਕੇ ਨਹੀਂ ਜਾਣਾ ਚਾਹੀਦਾ। ਨੰਬਰ 29, ਜਿਹੜੇ ਲੋਕ ਨਾਨ ਵੈਜ ਨਹੀਂ ਖਾਂਦੇ ਉਹਨਾਂ ਅੰਦਰ ਵਿਟਾਮਿਨ B12 ਦੀ ਕਮੀ ਹੋ ਜਾਂਦੀ ਹੈ। ਦਹੀਂ ਵਿੱਚ ਜੀਰਾ ਮਿਲਾ ਕੇ ਖਾ ਲਿਆ ਕਰੋ, ਇਸ ਨਾਲ ਇਹ ਕਮੀ ਪੂਰੀ ਹੋ ਜਾਵੇਗੀ। ਨੰਬਰ 30, 40 ਤੋਂ ਉੱਪਰ ਦੇ ਇਨਸਾਨ ਨੂੰ ਕਦੇ ਵੀ ਆਪਣੇ ਚਿਹਰੇ ਉੱਪਰ ਨਿੰਬੂ ਦਾ ਰਸ ਨਹੀਂ ਲਗਾਉਣਾ ਚਾਹੀਦਾ। ਇਸ ਵਿੱਚ ਐਸਿਡ ਪਾਇਆ ਜਾਂਦਾ ਜੋ ਤੁਹਾਡੇ ਲਈ ਹਾਨੀਕਾਰਕ ਹੋ ਸਕਦਾ ਹੈ। ਨੰਬਰ 31, 40 ਪਲੱਸ ਦੀ ਉਮਰ ਵਾਲੀਆਂ ਨੂੰ ਆਪਣੇ ਚਿਹਰੇ ਉੱਪਰ ਗਲੀਸਰੀਨ ਲਗਾਉਣ ਤੋਂ ਵੀ ਬਚਣਾ ਚਾਹੀਦਾ। ਇਸ ਨਾਲ ਚਮੜੀ ਰੁੱਖੀ ਸੁੱਖੀ ਹੋਣ ਲੱਗ ਜਾਂਦੀ ਹੈ, ਕਿਉਂਕਿ ਇਸ ਉਮਰ ਵਿੱਚ ਚਮੜੀ ਸੈਂਸਿਟਿਵ ਹੋਣ ਲੱਗ ਜਾਂਦੀ ਹੈ। ਨੰਬਰ 32, ਜੇਕਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਗਰਮ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 33, ਖਜੂਰ ਅਤੇ ਦਹੀਂ ਦਾ ਸੇਵਨ ਇੱਕ ਸਾਥ ਕਰਨਾ ਛਾਤੀ ਦੀ ਸਫਾਈ ਹੋਣ ਲੱਗ ਜਾਂਦੀ ਹੈ ਤੇ ਬਲਗਮ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ। ਨੰਬਰ 34, ਖੀਰੇ ਵਿੱਚ 96% ਪਾਣੀ ਹੁੰਦਾ। ਜੇਕਰ ਤੁਸੀਂ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਪਾਣੀ ਦੀ ਕਮੀ ਨਹੀਂ ਹੁੰਦੀ, ਚਿਹਰੇ ਤੇ ਚਮਕ ਰਹਿੰਦੀ ਹੈ, ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 35, ਗੂੰਦ ਕਤੀਰਾ ਵਿੱਚ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਪਾਇਆ ਜਾਂਦਾ, ਜੋ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਸਰੀਰ ਅੰਦਰੋਂ ਗਰਮੀ ਨੂੰ ਬਾਹਰ ਕੱਢਦੀ ਹੈ, ਨਾਲ ਹੀ ਸਰੀਰ ਨੂੰ ਤਾਕਤ ਵੀ ਦਿੰਦੀ। ਨੰਬਰ 36, ਜੇਕਰ ਤੁਸੀਂ ਆਪਣੇ ਘਰ ਵਿੱਚ ਕਪੂਰ ਜਲਾ ਦਿੰਦੇ ਹੋ ਤਾਂ ਇਸ ਨਾਲ ਵਾਸਤੂ ਦੋਸ਼ ਦੂਰ ਹੁੰਦਾ, ਨਾਲ ਹੀ ਘਰ ਵਿੱਚੋਂ ਨਕਾਰਾਤਮਕ ਊਰਜਾ ਵੀ ਬਾਹਰ ਨਿਕਲ। ਨੰਬਰ 37, ਜੇਕਰ ਤੁਸੀਂ ਦੰਦਾਂ ਉੱਪਰ ਜ਼ਿਆਦਾ ਕੋਲਗੇਟ ਲਗਾਉਂਦੇ ਹੋ ਤਾਂ ਇਸ ਨਾਲ ਦੰਦਾਂ ਦੇ ਨਾਲ ਨਾਲ ਸਰੀਰ ਨੂੰ ਅਨੇਕਾਂ ਹੀ ਨੁਕਸਾਨ ਹੁੰਦੇ ਹਨ। ਨੰਬਰ 38, ਜਿੰਨਾ ਤੁਸੀਂ ਆਪਣੇ ਸਰੀਰ ਨੂੰ ਆਰਾਮ ਦੇਵੋਗੇ ਉਨਾ ਹੀ ਆਲਸੀ ਹੁੰਦਾ ਜਾਵੇਗਾ, ਜਿੰਨਾ ਤੁਸੀਂ ਇਸ ਤੋਂ ਕੰਮ ਲਵੋਗੇ ਉਨਾ ਹੀ ਚੁਸਤ ਰਹੇਗਾ। ਨੰਬਰ 39, ਰਾਜਮਾਂਹ ਦੀ ਸਬਜ਼ੀ ਹਮੇਸ਼ਾ ਪੂਰੇ ਪੱਕੇ ਹੋਏ ਰਾਜਮਾਂਹ ਹੀ ਖਾਣੇ ਚਾਹੀਦੇ ਨੇ, ਕੱਚੇ ਰਾਜਮਾਂਹ ਜ਼ਹਿਰ ਦੇ ਬਰਾਬਰ ਮੰਨੇ ਜਾਂਦੇ ਹਨ। ਨੰਬਰ 40, ਰਾਤ ਦੇ ਸਮੇਂ ਕਦੇ ਵੀ ਚੌਲਾਂ ਦਾ, ਰਾਜਮਾਂਹ ਦਾ, ਦਹੀਂ ਦਾ ਤੇ ਮਿੱਠੇ ਦਾ ਸੇਵਨ ਨਾ ਕਰੋ, ਇਸ ਨਾਲ ਤੁਹਾਡੇ ਸਰੀਰ ਨੂੰ ਨੁਕਸਾਨ ਹੀ ਹੁੰਦੇ ਹਨ। ਨੰਬਰ 41, ਜੇਕਰ ਤੁਸੀਂ ਆਪਣੇ ਪਸੰਦ ਦੇ ਗਾਣੇ ਨੂੰ ਆਪਣਾ ਅਲਾਰਮ ਬਣਾ ਲੈਂਦੇ ਹੋ ਤਾਂ ਵਿਗਿਆਨ ਦੇ ਅਨੁਸਾਰ ਤੁਸੀਂ ਉਸ ਨੂੰ ਨਾ ਪਸੰਦ ਕਰਨ।
ਨੰਬਰ 42, ਮਨੋਵਿਗਿਆਨ ਦੇ ਅਨੁਸਾਰ ਜਿਹੜੇ ਲੋਕ ਗੱਲ-ਗੱਲ ਤੇ ਕਸਮ ਖਾਂਦੇ, ਉਹ ਆਪਣੇ ਦੋਸਤ ਅਤੇ ਮਿੱਤਰਾਂ ਪ੍ਰਤੀ ਬਹੁਤ ਹੀ ਵਫਾਦਾਰ ਹੁੰਦੇ ਹਨ। ਨੰਬਰ 43, ਰੋਜ਼ਾਨਾ ਦਾਤਣ ਕਰਨ ਨਾਲ ਦੰਦਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ, ਨਾਲ ਹੀ ਸਰੀਰ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ। ਰੋਜ਼ਾਨਾ ਨਿੰਬੂ ਦਾ ਸੇਵਨ ਕਰਨ ਨਾਲ ਪੇਟ ਦੀ ਚਰਬੀ ਬਹੁਤ ਹੀ ਆਸਾਨੀ ਨਾਲ ਘੱਟ ਹੋ ਜਾਂਦੀ ਹੈ। ਨੰਬਰ 44, ਹਰੀ ਚਾਹ ਪੀਣ ਨਾਲ ਝੁਰੜੀਆਂ ਖਤਮ ਹੋਣ ਲੱਗ ਜਾਂਦੀਆਂ ਨੇ। ਗੁਣਗੁਣਾ ਪਾਣੀ ਪੀਣ ਨਾਲ ਇਨਸਾਨ ਦੇ ਦਿਲ ਦੇ ਵਾਲ ਕਦੇ ਵੀ ਬੰਦ ਨਹੀਂ ਹੁੰਦੇ। ਘਿਓ ਨੂੰ ਗਰਮ ਕਰਕੇ ਚੱਟਣ ਨਾਲ ਸੋਜ ਅਤੇ ਜਿਸਮ ਦਾ ਦਰਦ ਦੂਰ ਹੋ ਜਾਂਦਾ। ਨੰਬਰ 45, ਵੱਧਦੀ ਉਮਰ ਕਾਰਨ ਚਿਹਰੇ ਤੇ ਛਾਈਆਂ ਤੇ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ। ਅਜਿਹੇ ਵਿੱਚ ਤੁਸੀਂ ਕੱਚੀ ਹਰੀ ਮਿਰਚ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ, ਲਾਭ ਮਿਲੇਗਾ। ਨੰਬਰ 46, ਤਾਂਬੇ ਦੇ ਬਰਤਨਾਂ ਦਾ ਪਾਣੀ ਪੀਵੋ, ਇਸ ਨਾਲ 15 ਦਿਨਾਂ ਵਿੱਚ ਸਰੀਰ ਡਿਟੌਕਸ ਹੋ ਜਾਵੇਗਾ। ਸਵੇਰੇ 5 ਵਜੇ ਉੱਠੋ, ਇੱਕ ਮਹੀਨੇ ਵਿੱਚ ਹੀ ਤੁਹਾਡੇ ਸਰੀਰ ਅੰਦਰ ਐਨਰਜੀ ਭਰ ਜਾਵੇਗੀ, ਕਦੇ ਵੀ ਥਕਾਵਟ ਨਹੀਂ ਹੋਵੇਗੀ। ਨੰਬਰ 47, ਤੁਲਸੀ ਦੀਆਂ ਪੱਤੀਆਂ ਨੂੰ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖੋ, ਫਿਰ ਇਸ ਪਾਣੀ ਨੂੰ ਪੀ ਲਓ। ਇਸ ਨਾਲ ਤੁਹਾਨੂੰ ਸਿਰ ਦਰਦ ਤੋਂ ਬਹੁਤ ਆਰਾਮ ਮਿਲੇਗਾ। ਨੰਬਰ 48, ਸਵੇਰ ਦੇ ਸਮੇਂ ਖਾਲੀ ਪੇਟ ਪਾਣੀ ਵਿੱਚ ਦਾਲਚੀਨੀ ਪਾਊਡਰ ਮਿਲਾ ਕੇ ਪੀਣ ਨਾਲ ਵਧਿਆ ਹੋਇਆ ਪੇਟ ਦਿਨਾਂ ਵਿੱਚ ਹੀ ਅੰਦਰ ਹੋਣ ਲੱਗ ਜਾਂਦਾ ਹੈ। ਨੰਬਰ 49, ਅਦਰਕ ਦਾ ਛੋਟਾ ਜਿਹਾ ਟੁਕੜਾ ਧੁੰਨੀ ਵਿੱਚ ਪਾ ਕੇ ਸੌਣ ਨਾਲ ਵਧਿਆ ਹੋਇਆ ਪੇਟ ਦਿਨਾਂ ਵਿੱਚ ਹੀ ਅੰਦਰ ਹੋਣ ਲੱਗ ਜਾਂਦਾ ਹੈ। ਨੰਬਰ 50, ਜਿਹੜੀਆਂ ਔਰਤਾਂ ਨੂੰ ਚੱਕਰ ਆਉਣ ਦੀ ਸਮੱਸਿਆ ਹੋਵੇ, ਰੋਜ਼ਾਨਾ ਹਰੀ ਇਲਾਇਚੀ ਦਾ ਸੇਵਨ ਜ਼ਰੂਰ ਕਰਿਆ ਕਰੋ, ਇਸ ਨਾਲ ਬਹੁਤ ਲਾਭ ਮਿਲਦਾ ਹੈ। ਮੇਰੇ ਪਿਆਰੇ ਦੋਸਤੋ, ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ।